ਧੰਨ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਅਸਾਮ ਦੇ ਧੂਬਰੀ ਸਾਹਿਬ ਤੋਂ ਹਰਿਆਣਾ ਦੇ ਕੈਥਲ ਤੋਂ ਹੁੰਦਾ ਹੋਇਆ ਨਗਰ ਕੀਰਤਨ ਰਾਏਕੋਟ ਤੋਂ ਅੱਜ ਪੰਜਾਬ ਦੇ ਇਤਿਹਾਸਿਕ ਸ਼ਹਿਰ ਮਾਲੇਰਕੋਟਲਾ ਵਿਖੇ ਪਹੁੰਚਿਆ, ਜਿੱਥੇ ਕੇ ਐਸ ਕੰਬਾਈਨ ਦੇ ਮੁਖੀ ਇੰਦਰਜੀਤ ਸਿੰਘ ਮੁੰਡੇ ਅਤੇ ਮਹੰਤ ਹਰਪਾਲ ਦਾਸ ਵੱਲੋਂ ਇਸ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਮੁਸਲਿਮ ਭਾਈਚਾਰੇ ਵੱਲੋਂ ਵੀ ਸਾਂਝੀਵਾਲਤਾ ਦਾ ਸੰਦੇਸ਼ ਦਿੱਤੇ ਦਿੰਦਿਆਂ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਆਓ ਦਿਖਾਉਣਾ ਤੁਹਾਨੂੰ ਇਸ ਨਗਰ ਕੀਰਤਨ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਧੰਨ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਅ, ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ, ਗੁਰੂ ਗੋਬਿੰਦ ਸਿੰਘ ਜੀ ਦੀ ਗੁਰਿਆਈ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਨਗਰ ਕੀਰਤਨ ਆਸਾਮ ਤੇ ਧੂਬਰੀ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਚੱਲਿਆ ਹੋਇਆ ਸੀਗਾ, ਉਹ ਨ- ਸ਼ਹਿਰਾਂ ਨਗਰਾਂ ਦੀ ਪਰਿਕਰਮਾ ਕਰਦਾ ਹੋਇਆ ਅੱਜ ਸਾਡੇ ਸ਼ਹਿਰ ਮਲੇਰਕੋਟਲਾ ਪਹੁੰਚਿਆ, ਜਿੱਥੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਕੇ ਐਸ ਕੰਬਾਈਨ ਦੇ ਅੱਗੇ ਧੰਨ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਪੰਜ ਪਿਆਰਿਆਂ ਦਾ ਸਤਿਕਾਰ ਕੀਤਾ ਗਿਆ, ਸੇਵਾਦਾਰਾਂ ਦਾ ਸਤਿਕਾਰ ਕੀਤਾ ਗਿਆ, ਗੁਰੂ ਪਾਤਸ਼ਾਹ ਜੀ ਦਾ ਸਤਿਕਾਰ ਕੀਤਾ ਗਿਆ ਅਤੇ ਸੰਗਤਾਂ ਦੇ ਲਈ ਜੋ ਵੀ ਤਿਲ ਫੁੱਲ ਲੰਗਰ ਤਿਆਰ ਅ, ਕ- ਅ, ਮਨਾ- ਬਣਾ- ਬਣਾਇਆ ਗਿਆ ਸੀਗਾ, ਉਹ ਸੰਗਤਾਂ ਨੂੰ ਛਕਾਇਆ ਗਿਆ। ਸੋ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਇਸੇ ਤਰ੍ਹਾਂ ਮਤਲਬ ਸੰਗਤਾਂ ਨੂੰ ਜੋੜਦੇ ਰਹਿਣਾ ਚਾਹੀਦਾ ਹੈ ਸ- ਅ, ਮਤਲਬ ਗੁਰੂ ਦੇ ਨਾਲ।
ਕਿੰਨਾ ਕੁ ਸੋਹਣਾ ਲੱਗਿਆ, ਕਿੰਨਾ?
ਬਹੁਤ ਜ਼ਿਆਦਾ ਆਨੰਦ, ਮਤਲਬ ਜੋ ਆਨੰਦ ਆਇਆ ਉਹ ਕਹਿਣ ਸੁਣਨ ਤੋਂ ਬਾਹਰ ਹੀ ਹੈ।
ਜਿਹੜਾ ਪ੍ਰੋਗਰਾਮ ਸੀ, ਇਹ ਨਗਰ ਕੀਰਤਨ ਅਹ, ਰਾਏ- ਰਾਏਕੋਟ ਤੋਂ ਚੱਲਿਆ, ਰਾਏਕੋਟ ਤੋਂ ਚੱਲਿਆ ਤੇ ਅਸੀਂ ਅਹ, ਮਾਲਕ ਦੇ ਹੁਕਮ ਨਾਲ ਇੱਥੇ ਸਾਡੀ ਸੰਗਤ ਸਾਡੇ ਨਾਲ ਹਰਪਾਲ ਦਾਸ ਜੀ, ਬਾਕੀ ਮਾਸਟਰ ਜੀ, ਬਹੁਤ ਸੰਗਤ, ਬਹੁਤ ਸੰਗਤ ਹੈ। ਤਾਂ ਇੱਥੇ ਬੈਠੇ ਅਸੀਂ ਪੂਰਾ ਅਹ, ਆਨੰਦ ਮਾਣਿਆ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇੱਥੇ ਬੈਠੇ ਰਹੇ। ਤਾਂ ਹੁਣ ਦਰਸ਼ਨ ਕਰ ਲਏ, ਪੂਰਾ ਨਿਹਾਲ ਹੋ ਗਏ ਤੇ ਇੱਥੇ ਅਹ, ਕੇਲੇ ਵਗੈਰਾ ਵੀ ਵੰਡ ਤੇ ਜੋ ਸੀਗਾ ਰਸਮ। ਅਹ, ਧੰਨਵਾਦ।